ਇੱਕ ਨੰਬਰ ਗੇਟ ਨਾਲ ਜੋਦੇ ਦੇਸ਼ ਇਲਾਕਾ, ਦੇਸ਼ ਇਲਾਕਾ
ਅੱਗੇ ਹੋ ਗਿਆ, ਅੱਗੇ ਹੋ ਗਿਆ, ਅੱਗੇ ਹੋ ਗਿਆ।
ਅੱਗੇ ਹੋ। ਹਾਂ, ਮੈਂ ਤੁਹਾਨੂੰ ਪਾਣਾ ਫਿਰ ਯਾਰ, ਭੈਣ ਡਰ ਲੱਗਣ ਡਿਆ ਅੰਦਰ ਅੱਗੇ ਜਾ ਕੇ ਯਾਰ।
ਕਿਤੇ ਚੱਕ ਤੇ ਭਾਈ ਯਾਰ।
ਮੈਂ ਤਾਂ ਜੇ ਟੁੱਟ ਗਿਆ ਡੰਗਾ ਟੁੱਟਣੇ ਵਾਲਾ ਜੋ ਡੰਗੇ ਦੇ ਉੱਪਰੋਂ ਪਾਣੀ ਆਣ ਡਿਆ। ਤਾਰਿਆ, ਤੂੰ ਕੀ ਕਰਨ ਡਿਆ ਓਏ? ਹੈਂ, ਉਹ ਪਾਣੀ ਦੇ ਉੱਪਰ ਚੜ ਗਿਆ ਓਏ।
ਛੱਡ ਦਿਓ।
ਛੱਡ ਦਿਓ, ਛੱਡ ਦਿਓ ਪਿੱਛੇ। ਉਹ ਪਾਣੀ ਚੜ ਗਿਆ ਉੱਪਰ ਓਏ ਰੱਬਾ ਮੇਰਿਆ। ਬੱਲੇ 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 ਬੱਲੇ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਉਹ ਬਾਬਾ ਖਵਾਜਾ ਪੀਰ ਭਲਾ ਕਰ ਹੁਣ ਥੋੜਾ ਜਿਹਾ। ਬਾਈ ਅਠਾਸੀ ਤੋਂ, ਉੱਨੀ ਸੌ ਅਠਾਸੀ ਤੋਂ ਰਹਿ ਗਿਆ ਦੋ ਫੁੱਟ ਥੱਲੇ, ਬਾਕੀ ਪੂਰਾ ਹੀ ਪੂਰਾ।
ਓਏ ਆ ਵੀਡੀਓ
ਮੇਰੇ ਫੋਨ 'ਚ ਪਾਇਆ ਵੀਡੀਓ।
ਬਣਾ ਦੇ ਇੱਧਰ, ਬਣਾ ਦੇ ਥੱਲੇ ਪਾਣੀ ਦੇ ਥੱਲੇ ਦੇਖ ਥੱਲੇ ਦਾ ਕੀ ਮਾਹੌਲ ਹੈ। ਓਏ ਨਕਸ਼ੇ ਵਾਲੀ ਕੰਧ ਤੇ ਪਾਣੀ ਚੜ ਗਿਆ, ਨਕਸ਼ੇ ਵਾਲੀ ਤੇ। ਉਹ ਮੈਂ ਕਿਹਾ ਬਾਲੇ ਬਾਲੇ, ਬਿੱਟੂ ਬਿੱਟੂ ਬੜਾ ਪਾਣੀ ਓਏ। ਬਿੱਟੂ ਪਿੱਛੇ ਜਾ, ਮੱਥਾ ਟੇਕ ਬਾਬੇ ਦੇ, ਲਿਆ ਪ੍ਰਸ਼ਾਦ ਮਾੜਾ ਜਿਹਾ ਪ੍ਰਸ਼ਾਦ ਲਿਆ, ਮੱਥਾ ਟੇਕੀਏ।
ਗੇਟ ਚੱਕਣ ਲੱਗੇ ਨੇ, ਕਰਨਾ ਹੀ ਆਹ ਗੇਟ ਚੱਕਣੇ ਤੇ ਚੱਲ ਪਹਿਲਾਂ।
ਲੈ ਆ ਪਾਣੀ ਦੇ ਬਿਲਕੁਲ ਕੰਢੇ ਤੇ। ਓਏ ਉਹ ਲੀਕ ਹੋ ਗਿਆ, ਉਹ ਪੈ ਉਹਦੇ ਉਹ ਵੇ। ਇਹ ਦੀਵਾਰ ਟੁੱਟ ਜਾਣੀ ਓਏ।
ਇਹ ਦੀਵਾਰ ਨਹੀਂ ਟੁੱਟਦੀ।
ਮੱਥਾ ਟੇਕੋ, ਮੱਥਾ ਟੇਕੋ, ਮੱਥਾ ਟੇਕੋ ਬਾਬੇ ਦੇ।
ਇਹ ਕਸ਼ਮੀਰ ਨਾਲ ਨਹਿਰ ਤੇ ਪਾਣੀ ਪੈ ਗਿਆ ਨਾ ਤੇ ਲੱਖ
ਇੱਕ ਨੰਬਰ ਗੇਟ ਨਾਲ ਜੋਦੇ ਦੇਸ਼ ਇਲਾਕਾ, ਦੇਸ਼ ਇਲਾਕਾ
ਅੱਗੇ ਹੋ ਗਿਆ, ਅੱਗੇ ਹੋ ਗਿਆ, ਅੱਗੇ ਹੋ ਗਿਆ।
ਹਾਂ, ਮੈਂ ਤੈਨੂੰ ਪਾਣਾ ਫਿਰ। ਯਾਰ ਭੈਣ, ਡਰ ਲੱਗਣ ਡਿਆ ਅੰਦਰ ਅੱਗੇ ਜਾ ਕੇ ਯਾਰ।
ਕਿੱਥੇ ਚੱਕ ਭਾਈ ਯਾਰ।
ਮੈਂ ਤਾਂ ਜੇ ਟੁੱਟ ਗਿਆ ਡੰਗਾ ਟੁੱਟਣੇ ਵਾਲਾ ਜੋ ਡੰਗੇ ਦੇ ਉੱਪਰੋਂ ਪਾਣੀ ਆਣ ਡਿਆ। ਤਾਰਿਆ, ਤੂੰ ਕੀ ਕਰਨ ਡਿਆ ਓਏ? ਹੈਂ? ਉਹ ਪਾਣੀ ਦੇ ਉੱਪਰ ਚੜ ਗਿਆ ਓਏ।
ਛੱਡ ਦਿਓ।
ਛੱਡ ਦਿਓ, ਛੱਡ ਦਿਓ ਪਿੱਛੇ। ਉਹ ਪਾਣੀ ਚੜ ਗਿਆ ਉੱਪਰ ਓਏ ਰੱਬਾ ਮੇਰਿਆ। ਬੱਲੇ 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 ਬੱਲੇ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਉਹ ਬਾਬਾ ਖਵਾਜਾ ਪੀਰ ਭਲਾ ਕਰ ਹੁਣ ਥੋੜਾ ਜਿਹਾ। ਬਾਈ ਅਠਾਸੀ ਤੋਂ, ਉੱਨੀ ਸੌ ਅਠਾਸੀ ਤੋਂ ਰਹਿ ਗਿਆ ਦੋ ਫੁੱਟ ਥੱਲੇ, ਬਾਕੀ ਪੂਰਾ ਹੀ ਪੂਰਾ।
ਮੇਰੇ ਫੋਨ 'ਚ ਪਾਇਆ ਵੀਡੀਓ ਓਏ।
ਬਣਾਵਾਂਗੇ ਇੱਧਰ, ਬਣਾਣੇ ਥੱਲੇ ਪਾਣੀ ਦੇ ਥੱਲੇ ਦੇਖ ਥੱਲੇ ਦਾ ਕੀ ਮਾਹੌਲ ਹੈ। ਓਏ ਨਕਸ਼ੇ ਵਾਲੀ ਕੰਧ ਤੇ ਪਾਣੀ ਚੜ ਗਿਆ, ਨਕਸ਼ੇ ਵਾਲੀ ਤੇ। ਉਹ ਮੈਂ ਕਿਹਾ ਬਾਲ ਬਾਲ ਬਿੱਡੂ ਬਿੱਡੂ ਬੜਾ ਪਾਣੀ ਓਏ। ਬਿੱਡੂ ਪਿੱਛੇ ਜਾ, ਮੱਥਾ ਟੇਕ ਬਾਬੇ ਦੇ, ਲਿਆ ਪ੍ਰਸ਼ਾਦ ਮਾੜਾ ਜਿਹਾ ਪ੍ਰਸ਼ਾਦ ਲਿਆ, ਮੱਥਾ ਟੇਕੀਏ।
ਗੇਟ ਚੱਕਣ ਲੱਗੇ ਨੇ ਦੋ ਦੋ ਪਾਣੀ ਆਹ ਗੇਟ ਚੱਕਣ ਤੇ ਕੰਨ ਪਹਿਲਾਂ।
ਲੈ ਆ ਪਾਣੀ ਦੇ ਬਿਲਕੁਲ ਕੰਢੇ ਤੇ। ਓਏ ਉਹ ਲੀਕ ਹੋ ਗਿਆ, ਉਹ ਪੈ ਉਹਦੇ ਓਏ ਵੇ।
ਓਏ ਮੈਂ ਤਾਂ
ਇਹ ਦੀਵਾਰ ਟੁੱਟ ਜਾਣੀ ਓਏ।
ਨਹੀਂ ਟੁੱਟਦੀ ਜਰਾ, ਇਹ ਦੀਵਾਰ ਨਹੀਂ ਟੁੱਟਦੀ।
ਮੱਥਾ ਟੇਕੋ, ਮੱਥਾ ਟੇਕੋ, ਮੱਥਾ ਟੇਕੋ ਬਾਬੇ ਦੇ।
ਇਹ ਕਸਬੀਰ ਨਾਲ ਨਹਿਰ 'ਚ ਪਾਣੀ ਪੈ ਗਿਆ ਨਾ ਤੇ ਲੱਖ।